ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ guru nanak dev ji ਮਹਾਰਾਜ ਤੇ ਭਾਈ ਮਰਦਾਨਾ ਜੀ ਸਮੁੰਦਰੋਂ ਪਾਰ ਇੱਕ ਨਗਰ ਦੇ ਵਿੱਚ ਪਹੁੰਚੇ ਆ ਜੀ। ਇਹ ਜਿਹੜਾ ਨਗਰ ਹੈ ਬਹੁਤ ਜ਼ਿਆਦਾ ਸੁੰਦਰ ਹੈ। ਗੁਰੂ ਜੀ ਨੇ ਇੱਕ ਰੁੱਖ ਦੇ ਹੇਠਾਂ ਟਿਕਾਣਾ ਕੀਤਾ। ਹਰ ਵਾਰ ਦੀ ਤਰ੍ਹਾਂ ਭਾਈ ਮਰਦਾਨਾ ਜੀ ਨੂੰ ਆਖਿਆ, ਰਬਾਬ ਛੇੜੋ, ਬਾਣੀ ਆਈ ਹੈ। ਭਾਈ ਸਾਹਿਬ ਜੀ ਨੇ ਰਬਾਬ ਵਜਾਈ, ਬਾਬਾ ਬਾਬੇ ਨੇ ਬਾਣੀ ਗਾਈ ਤੇ ਉੱਥੋਂ ਜਿਹੜੇ ਪੰਛੂ ਪੰਛੀ ਸੀ ਸਭ ਨੇ ਮਹਾਰਾਜ ਦਾ ਕੀਰਤਨ ਸੁਣਿਆ। ਹੋਣੀ ਕਰਤਾਰ ਦੀ ਉੱਥੇ ਇੱਕ ਬੱਕਰੀਆਂ ਚਾਰਨ ਵਾਲਾ ਸੀ ਸੰਗਤ ਜੀ, ਤੇ ਉੱਥੇ ਉਹ ਚੱਲਦਾ ਚੱਲਦਾ ਉੱਥੇ ਆ ਗਿਆ, ਕਿਉਂਕਿ ਜਿਹੜੇ ਬੱਕਰੀਆਂ ਚਾਰਨ ਵਾਲੇ ਹੁੰਦੇ ਆ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬਹਿ ਸਕਦੇ। ਤੇ ਜਿਹੜਾ ਬੱਕਰੀਆਂ ਚਾਰਨ ਵਾਲਾ ਸੀ ਉਹਦਾ ਨਾਂ ਸੀ ਨੂਰ। ਨੂਰ ਨੂੰ ਸੱਤਰ ਬੱਕਰੀਆਂ ਚਾਰਦਾ ਚਾਰਦਾ ਜਦੋਂ ਆਇਆ, ਮਹਾਰਾਜ ਜੀ ਦੇ ਦਰਸ਼ਨ ਕੀਤੇ, ਭਾਈ ਮਰਦਾਨਾ ਜੀ ਵੱਲ ਤੱਕਿਆ ਤੇ ਜਾਪਿਆ, ਮੈਂ ਜਾਣਦਾ ਹਾਂ, ਸੁਣਦਾ ਰਿਹਾ ਵੀ ਮਹਾਂਪੁਰਖ ਐਸੇ ਹੁੰਦੇ ਆ, ਸੰਤ ਪੁਰਖ, ਭਲੇ ਪੁਰਖ, ਇਹ ਵੀ ਕੋਈ ਮਹਾਂਪੁਰਖ ਹੀ ਆ, ਰੱਬ ਦੇ ਪਿਆਰੇ, ਕਿਉਂਕਿ ਇਹਨਾਂ ਦਾ ਚਿਹਰਾ ਵੀ ਦੱਸਦਾ, ਚਿਹਰੇ ਦਾ ਨੂਰ ਤੇ ਬਾਕੀ ਪਰਦੇਸੀ ਲੱਗਦੇ ਆ। ਇਹ ਵਿਚਾਰੇ ਨੇ ਸੁਣ ਰੱਖਿਆ ਸੀ ਵੀ ਜੇ ਆਪਾਂ ਮਹਾਂਪੁਰਖਾਂ ਦੀ ਸੇਵਾ ਕਰਦੇ ਹਾਂ ਤੇ ਕਈ ਵਾਰੀ ਉਹ ਬਚਨ ਕਰ ਜਾਂਦੇ ਆ ਤੇ ਕੋਈ ਦਿਲ ਦੀ ਰੀਝ ਪੂਰੀ ਹੋ ਜਾਂਦੀ ਹੈ। ਕਹਿੰਦਾ ਕਿਉਂ ਨਾ ਇਹਨਾਂ ਦੀ ਸੇਵਾ ਕੀਤੀ ਜਾਏ, ਕਿਉਂਕਿ ਸੇਵਾ ਕਰਨ ਦੇ ਨਾਲ ਮੇਵਾ ਮਿਲਦਾ। ਬਜ਼ੁਰਗਾਂ ਤੋਂ ਕਿਤੇ ਸੁਣ ਲਿਆ ਸੀ। ਭੋਲਾ ਭਾਏ, ਸਿੱਧਾ ਸਾਦਾ ਬੰਦਾ, ਪੱਧਰ ਬੰਦਾ ਜਿਹੜਾ ਹੋਵੇ ਨਾ ਗੁਰਮੁਖ ਪਿਆਰਿਓ, ਤੇ ਉਹ 'ਚ ਕੋਈ ਵਿੰਗ ਬਲ ਨਹੀਂ ਹੁੰਦਾ। ਕਈ ਵਾਰੀ ਉਹ ਨਿੱਕਾ ਜਿਹਾ ਉਪਦੇਸ਼ ਕਮਾ ਲੈਂਦਾ ਨਹੀਂ, ਤੇ ਵੱਡੇ ਵੱਡੇ ਪੰਡਿਤ ਲੋਕ ਕਿਤਾਬਾਂ ਗ੍ਰੰਥ ਪੜ੍ਹ ਕੇ ਵੀ ਉਪਦੇਸ਼ ਨਹੀਂ ਕਮਾ ਸਕਦੇ। ਹੁਣ ਦਇਆ ਆਈ ਆ ਦਿਲ ਦੇ ਵਿੱਚ, ਕਿਉਂਕਿ ਕਿਸੇ ਨੂੰ ਕੋਈ ਚੀਜ਼ ਦੇਣੀ ਇਹ ਹੱਥਾਂ ਦਾ ਗੁਣ ਨਹੀਂ, ਇਹ ਦਿਲ ਦਾ ਗੁਣ ਹੁੰਦਾ। ਯਾਦ ਰੱਖਿਓ, ਜਿਹੜਾ ਦਿਲ ਨਹੀਂ ਵੱਡਾ ਉਹਦੇ ਹੱਥ ਕਦੇ ਵੀ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਭਾਵੇਂ ਬੱਕਰੀਆਂ ਚਾਰਦਾ ਸੀ, ਦਿਲ ਵੱਡਾ ਸੀ। ਬੱਕਰੀਆਂ ਦਾ ਦੁੱਧ ਚੋ ਕੇ ਲੋਟਾ ਭਰ ਲਿਆ ਤੇ ਬਾਬੇ ਦੇ ਅੱਗੇ ਰੱਖਿਆ ਹੈ। ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਂਪੁਰਖੋ ਇਹ ਛਕ ਲਵੋ ਜੀ। ਸਤਿਗੁਰ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਇਹ ਪ੍ਰੇਮ ਦੀ ਭੇਟਾ ਜਾਣੋ ਜੀ, ਦੁੱਧ ਛਕ ਲਓ। ਭਾਈ ਸਾਹਿਬ ਜੀ ਨੇ ਤੁਹਾਨੂੰ ਬੜੀ ਭੁੱਖ ਲੱਗੀ ਸੀ, ਤੁਸੀਂ ਕਹਿ ਰਹੇ ਸੀ ਤੇ ਅਸੀਂ ਤੁਸਾਂ ਨੂੰ ਆਖਿਆ ਸੀ ਸਭ ਨੂੰ ਰਿਜ਼ਕ ਦੇਣ ਵਾਲਾ ਵਾਹਿਗੁਰੂ ਆ। ਜਦੋਂ ਭਾਈ ਮਰਦਾਨਾ ਜੀ ਨੇ ਪਿੱਛੇ ਫਿਕਰ ਕਰਨੀ ਪਰਿਵਾਰ ਦੀਆਂ, ਪਿਛਲਿਆਂ ਦੀ, ਬੱਚਿਆਂ ਦੀ, ਤੇ ਮਹਾਰਾਜ ਜੀ ਆਖਦੇ ਹੁੰਦੇ ਸੀ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਵਾਹਿਗੁਰੂ ਆ, ਫਿਕਰ ਨਾ ਕਰਿਆ ਕਰੋ। ਹੁਣ ਦੁੱਧ ਸੀ ਜਿਹੜਾ ਉਹ ਬੱਕਰੀਆਂ ਵਾਲਾ ਲੈ ਕੇ ਆਇਆ ਸੀ, ਆਇਆ ਬਹੁਤ ਭਾਵਨਾ ਨਾਲ, ਉਹਦੇ ਚੋਇਆ ਸੀ ਤੇ ਭਾਵਨਾ ਨਾਲ ਕੀਤੀ ਹੋਈ ਕੋਈ ਵੀ ਗੱਲ, ਇਹ ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ। ਗੁਰਮੁਖ ਪਿਆਰਿਓ, ਦਿਲ ਤੋਂ ਕੀਤੀ ਅਰਦਾਸ ਪੂਰੀ ਹੋ ਜਾਂਦੀ ਹੈ। ਮਹਾਰਾਜ ਨੇ ਕੋਲ ਬਿਠਾਇਆ, ਉਹ ਬੱਕਰੀਆਂ ਚਾਰਨ ਵਾਲੇ ਨੂੰ ਪਿਆਰ ਦਿੱਤਾ ਤੇ ਆਖਿਆ, ਪਿਆਰੇ ਜੀ ਬੈਠਣਾ ਕਰੋ। ਮਹਾਰਾਜ ਕਹਿੰਦੇ, ਭਾਈ ਸਾਨੂੰ ਇੱਕ ਗੱਲ ਦੱਸ, ਤੂੰ ਬੱਕਰੀਆਂ ਚਾਰਦਾ ਚਾਰਦਾ ਇੱਥੇ ਆ ਗਿਆ, ਤੂੰ ਅੱਗੇ ਜਾਣਾ ਹੋਵੇਗਾ, ਇੱਥੇ ਰੁਕ ਕਿਉਂ ਗਿਆ? ਤੇਰੇ ਅੰਦਰ ਕੋਈ ਤਾਂ ਗੱਲ ਸੀ ਜਿਹਦੇ ਕਰਕੇ ਤੂੰ ਸਾਨੂੰ ਦੇਖ ਕੇ ਇੱਥੇ ਦੁੱਧ ਚੋ ਲੈ ਕੇ ਆਇਆ।
ਇਹਨਾਂ ਕਾਰਨ ਤੋਂ ਹੀ ਕੋਈ ਵੀ ਚੀਜ਼ ਨਹੀਂ ਹੁੰਦੀ। ਦੁਨੀਆ ਵਿੱਚ ਕੋਈ ਹੋ ਰਿਹਾ, ਕੋਈ ਰੋ ਰਿਹਾ ਕਾਰਨ ਆ, ਹੱਸ ਰਿਹਾ ਕਾਰਨ ਆ, ਕਿਤੇ ਜਾ ਰਿਹਾ ਕਾਰਨ ਆ, ਬੈਠਾ ਹੋਇਆ ਕਿਤੇ ਵੀ ਨਹੀਂ ਜਾ ਰਿਹਾ ਤਾਂ ਵੀ ਉਹ ਕੋਈ ਕਾਰਨ ਆ, ਉਹ ਵੀ ਕੋਈ ਵਜ੍ਹਾ ਹੁੰਦੀ ਆ। ਤਾਂ ਮਹਾਰਾਜ ਨੇ ਆਖਿਆ, ਦੱਸ ਭਾਈ ਤੇਰੇ ਅੰਦਰ ਕੀ ਇੱਛਾ ਹੈ? ਕਹਿੰਦਾ ਮਹਾਰਾਜ ਮੈਂ ਝੂਠ ਨਹੀਂ ਬੋਲਦਾ, ਸੱਚੀ ਗੱਲ ਮੈਂ ਕਹਿ ਦਿੰਦਾ, ਕਿਉਂਕਿ ਪੱਧਰ ਬੰਦਾ ਸੀ। ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬਹੁਤ ਦੁੱਖ ਪਾਇਆ, ਅੱਜ ਤੱਕ ਜ਼ਿੰਦਗੀ ਵਿੱਚ ਮੈਂ ਹਮੇਸ਼ਾ ਧੱਕੇ ਹੀ ਖਾਧੇ ਆ। ਤੇ ਬਜ਼ੁਰਗਾਂ ਤੋਂ ਮੈਂ ਸੁਣਿਆ ਸੀ ਜਿਹੜੇ ਫੱਕਰ ਬੰਦੇ ਹੁੰਦੇ ਆ, ਨਾਮ ਜਪਣ ਵਾਲੇ ਮਹਾਂਪੁਰਖ ਹੁੰਦੇ ਆ, ਉਹ ਨਾ ਮੰਗਤੇ ਨੂੰ ਰਾਜਾ ਬਣਾ ਦਿੰਦੇ ਆ, ਸੁਣਿਆ ਮੈਂ ਬਾਦਸ਼ਾਹ ਬਣਾ ਦਿੰਦੇ ਆ। ਤੇ ਮਹਾਰਾਜ ਇੰਨੀ ਦਇਆ 'ਚ ਆਏ ਆ। ਕਹਿੰਦੇ ਭਾਈ ਜੀ ਤੂੰ ਚਾਹੁੰਦਾ ਕੀ ਆ, ਤੂੰ ਦਿਲ ਦੀ ਗੱਲ ਖੋਲ੍ਹ ਕੇ ਦੱਸ। ਕਹਿੰਦਾ ਪਾਤਸ਼ਾਹ ਜੀ ਮਹਾਰਾਜ ਮੈਂ ਚਾਹੁੰਦਾ ਆਹ ਜਿਹੜਾ ਦੇਸ਼ ਹੈ, ਇਹ ਜਿਹੜਾ ਇਲਾਕਾ ਹੈ, ਇਹਦਾ ਰਾਜ ਭਾਗ ਜੇ ਮੈਨੂੰ ਮਿਲ ਜਾਵੇ, ਮੈਂ ਲੋਕਾਂ 'ਤੇ ਦਇਆ ਕਰਾਂ, ਤਰਸ ਕਰਾਂ, ਕਿਉਂਕਿ ਇੱਥੋਂ ਦੇ ਜਿਹੜੇ ਰਾਜੇ ਜਿੰਨੇ ਵੀ ਬਣੇ ਆ ਕਠੋਰ ਬਣੇ ਆ। ਹੁਣ ਦੇਖੋ ਸੰਗਤ ਜੀ, ਕੋਈ ਬੱਕਰੀਆਂ ਚਾਰਨ ਵਾਲਾ ਏਡੀ ਵੱਡੀ ਸੋਚ ਰੱਖਦਾ, ਉਹ ਸਾਰੇ ਰਾਜ ਦਾ ਮਾਲਕ ਹੀ ਬਣਨਾ ਚਾਹੁੰਦਾ ਤੇ ਹਰ ਬੰਦਾ ਹੀ ਸੁੱਖ ਚਾਹੁੰਦਾ। ਦੁਨੀਆ ਤੋਂ ਜਿੰਨੇ ਵੀ ਲੋਕ ਆ ਸਾਰੇ ਸੁੱਖ ਹੀ ਭਾਲਦੇ ਆ, ਦੁੱਖ ਕੋਈ ਮੰਗਦਾ ਤਾਂ ਫਿਰ ਉਹ ਕਹਿੰਦਾ ਮੈਨੂੰ ਇਹ ਸੀ ਕਿ ਰਾਜ ਭਾਗ ਜਿਹੜਾ ਨਾ ਮੈਨੂੰ ਕੋਈ ਫਕੀਰ ਹੀ ਦਵਾ ਸਕਦਾ, ਫਕੀਰ ਬੰਦਾ ਕੋਈ ਬੰਦਗੀ ਵਾਲਾ ਕੋਈ ਬਚਨ ਕਰ ਦੇਵੇ। ਇਸ ਕਰਕੇ ਜਦੋਂ ਵੀ ਮੈਂ ਕਿਸੇ ਮਹਾਂਪੁਰਖ ਨੂੰ ਦੇਖਦਾ ਹਾਂ ਮੇਰੇ ਦਿਲ ਵਿੱਚ ਦਇਆ ਆ ਜਾਂਦੀ ਹੈ। ਵਿਸ਼ਵਾਸ ਦੇ ਨਾਲ ਮੈਂ ਆਪ ਜੀ ਨੂੰ ਦੁੱਧ ਛਕਾਇਆ ਮਹਾਰਾਜ। ਤੇ ਹੁਣ ਸੰਗਤ ਜੀ ਭੋਲੇ ਭਾਲੇ ਮਿਲੇ ਰੁਗਰਾਈਆਂ, ਇਹ ਕੋਈ ਚਲਾਕੀ ਨਹੀਂ, ਸਿੱਧਾ ਬੰਦਾ ਸੀ, ਦਿਲ 'ਚ ਜੋ ਸੀ ਉਹ ਜ਼ੁਬਾਨ 'ਤੇ ਮਹਾਰਾਜ ਜੀ ਨੂੰ ਲਿਆ ਕੇ ਸਭ ਕੁਝ ਦੱਸ ਦਿੱਤਾ। ਕਹਿਣ ਲੱਗਾ ਗੁਰੂ ਮਹਾਰਾਜ ਕਿਰਪਾ ਕਰੋ, ਹੁਣ ਸਤਿਗੁਰੂ ਮਹਾਰਾਜ ਕਿਵੇਂ ਦਇਆ ਕਰਦੇ ਆ ਤੁਸੀਂ ਵੇਖੋ। ਤਾਂ ਇਹ ਦਿਲ ਤੋਂ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੇ ਉਦੋਂ ਫਿਰ ਮਹਾਰਾਜ ਕਹਿਣ ਲੱਗੇ ਭਾਈ ਭਾਈ ਮਰਦਾਨਾ ਜੀ ਦੇਖੋ ਇਹਨੇ ਆਪ ਜੀ ਨੂੰ ਦੁੱਧ ਛਕਾਇਆ ਹੈ, ਤੁਸੀਂ ਇਹਦਾ ਦੁੱਧ ਛਕਿਆ ਹੈ, ਤੁਸੀਂ ਤੁਹਾਡੀ ਇੰਨੀ ਨਾਮ ਦੀ ਕਮਾਈ ਆ, ਇੰਨੀ ਤੁਸੀਂ ਸੇਵਾ ਕੀਤੀ ਆ, ਇਹਨੂੰ ਵਰ ਦਿਓ ਤਾਂ ਜੋ ਵੀ ਇਹਦੇ ਦਿਲ ਦੀ ਰੀਝ ਹੈ ਉਹ ਪੂਰੀ ਹੋ ਜਾਵੇ। ਭਾਈ ਮਰਦਾਨਾ ਜੀ ਹੱਥ ਜੋੜ ਕੇ ਕਹਿਣ ਲੱਗੇ ਸੱਚੇ ਪਾਤਸ਼ਾਹ ਮੈਂ ਕਿਸੇ ਨੂੰ ਕੀ ਦੇਣ ਜੋਗਾ ਹਾਂ, ਕੀ ਦੇ ਸਕਦਾ ਹਾਂ? ਮਹਾਰਾਜ ਆਪ ਜੀ ਅੰਤਰਯਾਮੀ ਹੋ, ਸਭ ਕੁਝ ਕਿਸੇ ਨੂੰ ਦੇ ਸਕਦੇ ਹੋ। ਪਰ ਮਹਾਰਾਜ ਕਹਿੰਦੇ ਨਹੀਂ ਭਾਈ, ਭਾਈ ਮਰਦਾਨਾ ਜੀ ਤੁਸੀਂ ਇੰਨਾ ਚਿਰ ਸੇਵਾ ਕੀਤੀ, ਸਭ ਕੁਝ ਤੁਹਾਡੇ ਕੋਲ ਆ, ਤੁਸੀਂ ਇਹਨਾਂ ਦਾ ਦੁੱਧ ਛਕਿਆ, ਕੁਝ ਦੇਣ ਦਾ ਫਰਜ਼ ਤੁਹਾਡਾ ਹੀ ਬਣਦਾ ਹੈ। ਤੁਹਾਨੂੰ ਭੁੱਖ ਲੱਗੀ ਸੀ, ਤੁਹਾਨੂੰ ਬਿਨਾਂ ਪੁੱਛੇ ਦੱਸੇ ਇਹ ਲੋਟਾ ਦੁੱਧ ਦਾ ਭਰ ਕੇ ਲਿਆਇਆ ਤੇ ਤੁਹਾਨੂੰ ਬੱਕਰੀਆਂ ਦਾ ਦੁੱਧ ਛਕਾਇਆ ਹੈ। ਹੁਣ ਤੁਸੀਂ ਵੀ ਢਿੱਲ ਨਾ ਪਾਓ ਤੇ ਦੇਰੀ ਨਾ ਲਾਓ, ਖੁੱਲ੍ਹੇ ਗੱਫੇ ਦੇ ਦਿਓ। ਫਿਰ ਭਾਈ ਮਰਦਾਨਾ ਜੀ ਨੇ ਕੁਝ ਬਚਨ ਆਖੇ ਸੀ, ਬਾਬੇ ਤੋਂ ਆਗਿਆ ਪਾ ਕੇ ਗੁਰਮੁਖ ਪਿਆਰਿਓ ਤਿੰਨ ਬਚਨ ਆਖੇ ਸੀ। ਆਖਿਆ ਜੀ ਭਾਈ ਜੇ ਤੂੰ ਤਿੰਨ ਗੱਲਾਂ ਮੰਨੇਗਾ ਤੇ ਰਾਜਾ ਬਣ ਜਾਵੇਂਗਾ, ਕੀ ਤੂੰ ਰਾਜਾ ਬਣਨਾ ਚਾਹੁੰਦਾ?
ਸੱਚਮੁੱਚ ਬੱਕਰੀਆਂ ਚਾਰਨ ਵਾਲਾ ਕਹਿਣ ਲੱਗਾ, ਜੀ ਬਿਲਕੁਲ, ਇਹ ਮੇਰੇ ਦਿਲ ਦੇ ਬੜੇ ਚਿਰ ਦੀ ਰੀਝ ਆ ਕਿ ਮੈਂ ਪ੍ਰਜਾ ਦੀ ਸੇਵਾ ਕਰਾਂ। ਭਾਈ ਮਰਦਾਨਾ ਜੀ ਨੇ ਤਿੰਨ ਬਚਨ ਆਖੇ, ਆਖੇ ਯਾਦ ਰੱਖਣਾ, ਤਿੰਨਾਂ ਨੂੰ ਪੱਲੇ ਬੰਨ੍ਹ ਕੇ ਰੱਖੀ। ਤੇ ਗੁਰਮੁਖੋ, ਜੇ ਅੱਜ ਵੀ ਇਹਨਾਂ ਬਚਨਾਂ ਨੂੰ ਕੋਈ ਸਿੱਖ ਮੰਨ ਲਵੇਗਾ ਤੇ ਸੱਚ ਕਰਕੇ ਜਾਣਿਓ, ਉਹ ਵੀ ਫਿਰ ਰਾਜਾ ਹੀ ਬਣ ਜਾਵੇਗਾ। ਇਸ ਕਰਕੇ ਫਿਰ ਭਾਈ ਮਰਦਾਨਾ ਜੀ ਨੇ ਪਹਿਲਾ ਬਚਨ ਆਖਿਆ, ਸਿਰ ਦੇ ਜਿਹੜੇ ਕੇਸ ਆ ਆ ਕਦੇ ਵੀ ਇਹਨਾਂ ਦੀ ਬੇਅਦਬੀ ਨਹੀਂ ਕਰਨੀ, ਰੋਮਾਂ ਦੀ ਤੇ ਕੇਸਾਂ ਦੀ ਬੇਅਦਬੀ ਕਦੇ ਨਹੀਂ ਕਰਨੀ, ਕੇਸਾਂ ਦਾ ਸਤਿਕਾਰ ਕਰਨਾ ਹੈ। ਬੱਕਰੀਆਂ ਚਾਰਨ ਵਾਲਾ ਹੱਥ ਜੋੜ ਕੇ ਖੜ੍ਹ ਗਿਆ, ਮਹਾਰਾਜ ਇਹ ਗੱਲ ਮੈਂ ਜ਼ਰੂਰ ਮੰਨਾਂਗਾ, ਫਿਰ ਅੱਜ ਤੋਂ ਬਾਅਦ ਮੈਂ ਸਿਰ ਤੇ ਕੇਸ ਰੱਖਾਂਗਾ। ਸੱਤ ਬਚਨ। ਹੁਣ ਦੂਜਾ ਬਚਨ ਭਾਈ ਮਰਦਾਨਾ ਜੀ ਕਰਦੇ ਆ, ਕਹਿਣ ਲੱਗੇ ਜਦੋਂ ਰਾਤ ਦਾ ਚੌਥਾ ਪਹਿਰ ਹੋ ਜਾਵੇ ਉਦੋਂ ਜਾਗ ਜਾ। ਇਹ ਭੋਲਾ ਸੀ, ਕਹਿੰਦਾ ਜੀ ਰਾਤ ਦਾ ਚੌਥਾ ਪਹਿਰ ਕਦੋਂ ਹੁੰਦਾ? ਤੇ ਭਾਈ ਸਾਹਿਬ ਜੀ ਕਹਿੰਦੇ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਾਗ ਜਾਣਾ ਹੈ, ਇਸ਼ਨਾਨ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਭਾਈ ਮਰਦਾਨਾ ਜੀ ਬਹੁਤ ਪਿਆਰ ਨਾਲ ਸਮਝਾਉਂਦੇ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਭਾਈ ਮਰਦਾਨਾ ਜੀ ਕਹਿੰਦੇ, ਪਿਆਰੇ ਜੀਓ, ਬੱਕਰੀਆਂ ਨੂੰ ਸੰਭਾਲਣ ਦੀ ਕਿਰਤ ਕਰਦੇ ਹੋ, ਪਰ ਸਤਨਾਮ ਦਾ ਜਾਪ ਵੀ ਜਪਿਆ ਕਰੋ। ਅੰਮ੍ਰਿਤ ਵੇਲੇ ਜਾਗਣਾ, ਸਤਨਾਮ ਦਾ ਜਾਪ ਕਰਨਾ ਹੈ। ਇਹ ਜਾਪ ਨੇ ਹੀ ਤੁਹਾਨੂੰ ਰਾਜਾ ਬਣਾਉਣਾ ਹੈ। ਤੇ ਬੱਕਰੀਆਂ ਵਾਲੇ ਨੇ ਆਖਿਆ ਸੱਤ ਬਚਨ। ਤੀਜਾ ਬਚਨ ਕੀਤਾ ਜੀ ਭਾਈ ਮਰਦਾਨਾ ਜੀ ਨੇ, ਜੋ ਤੁਸੀਂ ਕਰਮ ਕਰ ਚੁੱਕੇ ਹੋ ਇਹਨੂੰ ਛੱਡਣਾ ਨਹੀਂ। ਬੱਕਰੀਆਂ ਵਾਲੇ ਨੇ ਪੁੱਛਿਆ ਕਿਹੜਾ ਕਰਮ? ਕਹਿੰਦੇ ਜਦੋਂ ਵੀ ਇੱਥੇ ਕੋਈ ਨਗਰੀ ਵਿੱਚ ਕੋਈ ਵੀ ਚੱਲ ਕੇ ਆਵੇ, ਕੋਈ ਨਾਮ ਜਪਣ ਵਾਲੀ ਰੂਹ ਆ, ਜੇ ਸਾਧੂ ਸੰਤ ਆ ਜੇ, ਉਹ ਤੇ ਜਿਵੇਂ ਜਿਵੇਂ ਸਾਡੇ ਤੇ ਦਇਆ ਕਰਕੇ ਦੁੱਧ ਛਕਾਇਆ, ਉਹਨਾਂ ਨੂੰ ਦੁੱਧ ਛਕਾ ਦਿਆ ਕਰੋ, ਤੁਹਾਡਾ ਦਸਵੰਧ ਵੀ ਐਵੇਂ ਨਿਕਲ ਜਾਇਆ ਕਰੇਗਾ। ਤੁਸੀਂ ਵੇਖੋਗੇ ਇਹ ਤਿੰਨੇ ਬਚਨ ਕਮਾਓਗੇ, ਇੱਕ ਦਿਨ ਆਵੇਗਾ ਜਦੋਂ ਰਾਜੇ ਬਣ ਜਾਓਗੇ। ਹੁਣ ਉਹ ਜਿਹੜਾ ਬੱਕਰੀਆਂ ਚਰਾਉਣ ਵਾਲਾ ਸੀ, ਹੁਣ ਇਹ ਤਿੰਨੇ ਬਚਨਾਂ ਨੂੰ ਪੱਲੇ ਬੰਨ੍ਹ ਕੇ ਆ, ਤੇ ਇਹ ਨਹੀਂ ਕਿ ਉਹਨੇ ਇੱਕ ਮੰਨ ਲਿਆ, ਕੇਸ ਰੱਖ ਲਏ, ਅੰਮ੍ਰਿਤ ਵੇਲਾ ਨਹੀਂ ਜਿਹੜਾ ਸੰਭਾਲਿਆ, ਨਹੀਂ ਕੇਸ ਵੀ ਰੱਖੇ, ਅੰਮ੍ਰਿਤ ਵੇਲਾ ਵੀ ਸੰਭਾਲਿਆ। ਤੇ ਗੁਰਮੁਖ ਪਿਆਰਿਓ, ਆਏ ਗਏ ਸਾਧੂ ਸੰਤਾਂ ਦੀ ਟਹਿਲ ਸੇਵਾ ਵੀ ਕੀਤੀ ਹੈ। ਉੱਥੇ ਹੁਣ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਮੰਨੇ ਆ, ਸ਼ੁਕਰਾਨਾ ਕੀਤਾ। ਇਤਨੀ ਦੇਰ ਵਿੱਚ ਕੀ ਹੋਇਆ, ਉੱਥੇ ਇੱਕ ਜਲਾਹਾ ਵੀ ਆ ਗਿਆ ਚੱਲ ਕੇ। ਹੁਣ ਜਿਹੜਾ ਜਲਾਹਾ ਆਇਆ ਸੀ ਚੱਲ ਕੇ, ਉਹਦੇ ਹੱਥ ਦੇ ਵਿੱਚ ਇੱਕ ਗਲੀਚਾ ਬੜਾ ਸੋਹਣਾ ਸੀ, ਉਹਨੇ ਆਪ ਦੀ ਹੱਥੀਂ ਤਿਆਰ ਕੀਤਾ। ਉਹਦੇ ਦਿਲ ਵਿੱਚ ਵੀ ਇੱਕ ਗੱਲ ਹੈ, ਉਹ ਇਹ ਵੀ ਜਦੋਂ ਵੀ ਕਿਸੇ ਮਹਾਂਪੁਰਖਾਂ ਕੋਲ ਜਾਈਦਾ, ਮੱਥਾ ਟੇਕੀਦਾ, ਤੇ ਚਾਹੇ ਇੱਕ ਦਮੜੀ ਹੀ ਟੇਕ ਦਿਓ, ਖਾਲੀ ਹੱਥ ਨਹੀਂ ਜਾਈਦਾ ਜਦੋਂ ਕੁਝ ਲੈਣਾ ਹੋਵੇ। ਹੁਣ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ ਆ, ਆ ਕੇ ਕਹਿਣ ਲੱਗਾ, ਮਹਾਂਪੁਰਖੋ ਮੇਰੇ ਤੇ ਰਹਿਮਤ ਕਰੋ, ਮੈਂ ਆਪ ਜੀ ਵਾਸਤੇ ਇੱਕ ਪ੍ਰੇਮ ਦੀ ਭੇਟਾ ਲੈ ਕੇ ਆਇਆ, ਇਹ ਗਲੀਚਾ ਆਪ ਜੀ ਆਪਣੇ ਹੇਠਾਂ ਵਿਛਾ ਲਓ। ਤੇ ਮਹਾਰਾਜ ਪਤਾ ਕੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਗੁਰੂ ਜੀ ਕਹਿੰਦੇ ਆ ਧਰਤੀ ਦਾ ਗਲੀਚਾ ਵਿਛਿਆ ਤਾਂ ਹੋਇਆ, ਵਾਹਿਗੁਰੂ ਪਰਮੇਸ਼ਵਰ ਨੇ ਐਸਾ ਗਲੀਚਾ ਵਿਛਾਇਆ ਜਿਹੜਾ ਕਦੇ ਪੁਰਾਣਾ ਨਹੀਂ ਹੁੰਦਾ। ਇੰਨੀ ਨਿਰਮਾਨਤਾ ਸੀ ਸਤਿਗੁਰ ਦੇ ਵਿੱਚ ਸ਼ਬਦਾਂ ਵਿੱਚ, ਮਿੱਠਤ ਨਿਵੀ ਨਾਨਕਾ ਗੁਣ ਚੰਗਿਆਈਆਂ ਤੱਤ। ਮਹਾਰਾਜ ਕਹਿੰਦੇ ਅਸੀਂ ਜਿਹੜੀ ਧਰਤੀ ਤੇ ਬੈਠੇ ਹਾਂ, ਪਰਮਾਤਮਾ ਨੇ ਗਲੀਚਾ ਹੀ ਤਾਂ ਦਿੱਤਾ ਹੈ।
ਇਹ ਇਹਦੇ ਤੇ ਅਸੀਂ ਸਜੇ ਹੋਏ ਹਾਂ, ਅਸੀਂ ਇੱਦਾਂ ਹੀ ਠੀਕ ਆ। ਕਹਿਣ ਲੱਗੇ, ਨਹੀਂ ਪਿਆਰੇ ਜੀ, ਤੁਸੀਂ ਇਹ ਗਲੀਚਾ ਵਿਛਾ ਲਓ ਜੀ, ਇਹ ਮੇਰੇ ਦਿਲ ਦੀ ਰੀਝ ਆ ਵੀ ਇਹ ਕੰਮ ਜੇ ਤੁਹਾਡੇ ਦਿਲ ਦੀ ਰੀਝ ਆ ਤੇ ਇਹਨੂੰ ਅਸੀਂ ਵਰਤੀਏ, ਤਾਂ ਤੁਸੀਂ ਇੱਕ ਕੰਮ ਕਰ ਦਿਓ, ਸਾਹਮਣੇ ਦੇਖੋ। ਜਦੋਂ ਜਲਾਹੇ ਨੇ ਸਾਹਮਣੇ ਦੇਖਿਆ, ਕੀ ਦੇਖਦਾ, ਇੱਕ ਕੁੱਤੀ ਆ ਜਿਹੜੀ ਸੂਈ ਹੋਈ ਆ। ਮਹਾਰਾਜ ਕਹਿੰਦੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਲਿਆਂਦਾ ਹੋਇਆ ਗਲੀਚਾ ਸਵੀਕਾਰ ਹੋ ਜੇ, ਸੇਵਾ ਤੁਹਾਡੀ ਸਫਲ ਹੋ ਜੇ, ਜਾਓ ਜਾ ਕੇ ਉਹ ਕੁੱਤੀ ਸੂਈ ਹੋਈ ਆ, ਧਿਆਨ ਨਾਲ ਦੇਖੋ ਕਿੰਨਾ ਕੰਬ ਰਹੀ ਆ। ਇਹ ਸਰਦੀ ਦੇ ਵਿੱਚ ਕਾਂਬਾ ਲੱਗ ਰਿਹਾ, ਮੌਸਮ ਸਰਦੀ ਦਾ ਸੀ, ਤੇ ਗਲੀਚਾ ਇਉਂ ਕਰੋ ਉਹਦੇ ਉੱਪਰ ਪਾ ਦਿਓ। ਇੱਕ ਕੰਮ ਹੋਰ ਕਰਨਾ, ਚੂਰੀ ਕੁੱਟਿਆ ਕਰੋ ਤੇ ਉਹ ਲਿਆ ਕੇ ਉਹਨੂੰ ਨਿੱਤ ਛਕਾ ਦਿਆ ਕਰੋ। ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹੋ ਗਏ ਆ। ਕਹਿਣ ਲੱਗੇ, ਇਹ ਦਰਵੇਸ਼ ਹੁੰਦੇ ਆ ਤੇ ਕਈ ਵਾਰੀ ਆਪਾਂ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਕਿ ਬੇਜ਼ੁਬਾਨ ਹੁੰਦੇ ਆ। ਨਹੀਂ ਮਹਾਰਾਜ, ਕਹਿੰਦੇ ਇਹਨਾਂ ਦੀ ਭਾਸ਼ਾ ਹੋਰ ਹੁੰਦੀ ਆ, ਆਪਾਂ ਨੂੰ ਜਿਹੜੀ ਸਮਝ ਨਹੀਂ ਆਉਂਦੀ। ਇਹ ਦਰਵੇਸ਼ ਸ਼ਾਹ, ਜਦੋਂ ਤੂੰ ਹੱਥੀਂ ਬੁੰਨਿਆ ਹੋਇਆ ਗਲੀਚਾ ਇਹਦੇ ਤੇ ਦੇਵੇਂਗਾ ਤੇ ਗੁਰਮੁਖ ਪਿਆਰਿਓ, ਮਹਾਰਾਜ ਨੇ ਆਖਿਆ, ਜਦੋਂ ਤੂੰ ਇਹਨੂੰ ਚੂਰੀ ਛਕਾਵੇਂਗਾ ਤੇ ਤੈਨੂੰ ਬਹੁਤ ਵੱਡੀ ਅਸੀਸ ਮਿਲ ਜਾਵੇਗੀ, ਤੂੰ ਦੇਖੀ ਤੇਰੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਜੇ ਆਗਿਆ ਹੋਵੇ ਮੈਂ ਇਸ ਤੋਂ ਕੁਝ ਪੁੱਛ ਸਕਦਾ? ਜਿਵੇਂ ਪਹਿਲਾਂ ਬੱਕਰੀਆਂ ਚਾਰਨ ਵਾਲਾ ਆ ਗਿਆ ਸੀ, ਉਹਨੇ ਦੁੱਧ ਛਕਾਇਆ ਸੀ, ਭਾਵਨਾ ਮਨ ਦੇ ਵਿੱਚ ਸੀ, ਇੱਛਾ ਤਾਂ ਸੀ ਵੀ ਰਾਜਾ ਬਣ ਜਾ। ਮਹਾਰਾਜ ਇਹ ਕਿਹੜੀ ਭਾਵਨਾ ਕਰਕੇ ਆਇਆ ਹੈ? ਪੁੱਛਾਂ ਜੀ, ਮੈਂ ਤਾਂ ਸਤਿਗੁਰੂ ਮਹਾਰਾਜ ਤੋਂ ਆਗਿਆ ਪਾ ਕੇ ਪੁੱਛਣ ਲੱਗੇ। ਕਹਿੰਦੇ, ਦੱਸੋ ਜੀ, ਤੁਸੀਂ ਇਹ ਗਲੀਚਾ ਲੈ ਕੇ ਆਏ ਹੋ, ਕੋਈ ਨਾ ਕੋਈ ਤਾਂ ਗੱਲ ਹੋਵੇਗੀ ਮਨ ਦੇ ਵਿੱਚ, ਕੁਝ ਮੰਗਣਾ ਹੋਵੇਗਾ ਸਤਿਗੁਰ ਜੀ ਪਾਸੋਂ, ਦੱਸੋ ਜੀ ਦਿਲ 'ਚ ਕੀ ਗੱਲ ਆ? ਕਹਿੰਦੇ, ਮਹਾਂਪੁਰਖੋ, ਮੇਰੇ ਘਰੇ ਪੁੱਤਰ ਨਹੀਂ ਹੁੰਦਾ, ਸੱਚੀ ਗੱਲ ਆ, ਮੈਂ ਇਹ ਚਾਹੁੰਦਾ ਹਾਂ ਮੇਰੀ ਔਲਾਦ ਹੋਵੇ, ਸੁੱਖ ਮਿਲੇ। ਭਾਈ ਮਰਦਾਨਾ ਜੀ ਕਹਿੰਦੇ, ਕਹਿਣ ਲੱਗੇ, ਭਾਈ ਜੀ ਜੇ ਤੂੰ ਇੱਦਾਂ ਸੰਤਾਂ ਦੀ ਸੇਵਾ ਕਰਦਾ ਰਿਹਾ, ਐਸੇ ਸਤਿਗੁਰ ਦੀ ਸਾਈਂ ਦਾ ਭਜਨ ਕਰਦਾ ਰਿਹਾ, ਤੇਰੀ ਸਾਰੀ ਕਾਮਨਾ ਹੀ ਪੂਰੀ ਹੋ ਜਾਵੇਗੀ। ਐਸਾ ਵਰ ਭਾਈ ਮਰਦਾਨਾ ਜੀ ਨੇ ਬੱਕਰੀਆਂ ਚਾਰਨ ਵਾਲੇ ਨੂੰ ਦਿੱਤਾ ਤੇ ਉਹ ਜਲਾਹੇ ਨੂੰ ਦਿੱਤਾ ਕਿ ਉਹਨਾਂ ਨਾਲ ਫਿਰ ਉਪਦੇਸ਼ ਨੂੰ ਕਮਾ ਲਿਆ। ਗਲੀਚਾ ਜਿਹੜਾ ਸੀ ਲੈ ਕੇ ਆਇਆ ਜਲਾਹਾ, ਸੂਈ ਕੁੱਤੀ ਉੱਤੇ ਪਾ ਦਿੱਤਾ, ਚੂਰ ਵੀ ਖਵਾਉਂਦਾ ਰਿਹਾ, ਸੇਵਾ ਵੀ ਕਰਦਾ ਰਿਹਾ। ਸੇਵਾ ਦਾ ਮੇਵਾ ਬਹੁਤ ਵੱਡਾ ਮਿਲਿਆ। ਇਤਨੇ ਸਮੇਂ ਤੋਂ ਜੋ ਚਾਹੁੰਦਾ ਸੀ ਉਹਦੇ ਘਰ ਵਿੱਚ ਪੁੱਤਰ ਨਹੀਂ ਸੀ ਹੋ ਰਿਹਾ, ਕੋਈ ਧੀ ਨਹੀਂ ਸੀ। ਫਿਰ ਸਮਾਂ ਪਾ ਕੇ ਘਰ ਵਿੱਚ ਪੁੱਤਰ ਨੇ ਜਨਮ ਲਿਆ। ਇਹ ਦਾਤਾਂ ਸਤਿਗੁਰ ਤੋਂ ਮਿਲ ਗਈਆਂ। ਦਿੰਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਚੰਗੀ ਕਿਸਮਤ ਉਹਨੇ ਆਪਣੀ ਜਾਨੀ। ਸੇਵਾ ਕਰਨ ਦੇ ਨਾਲ ਬਹੁਤ ਚੀਜ਼ਾਂ ਬੰਦੇ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਤੇ ਪਰਮਾਤਮਾ ਕੀ ਕਰਦਾ ਹੈ? ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਜੇ ਚਾਵੇ ਭਿਖਾਰੀਆਂ ਤੋਂ ਰਾਜੇ ਬਣਾ ਦਿੰਦਾ। ਜਿਹੜਾ ਬੱਕਰੀਆਂ ਚਾਰਨ ਵਾਲਾ ਸੀ, ਉੱਥੇ ਬੱਕਰੀਆਂ ਚਾਰ ਰਿਹਾ ਸੀ, ਹੋਣੀ ਰੱਬ ਦੀ ਰਾਜਾ ਗੁਜ਼ਰ ਰਿਹਾ ਸੀ ਤੇ ਸਾਰਿਆਂ ਨੇ ਸੋਚਿਆ ਇਹਨੂੰ ਰਾਜਾ ਬਣਾਈਏ। ਜਦੋਂ ਪਰਮਾਤਮਾ ਨੇ ਮਨ ਫੇਰਨਾ ਹੋਵੇ, ਨਿਰਮਾਨਤਾ ਇੰਨੀ ਦੇਖੀ, ਸਾਰਿਆਂ ਨੇ ਵੀ ਆਖਿਆ ਕੋਈ ਭਲਾ ਬੰਦਾ ਬਣਾਈਏ। ਕਿਸੇ ਨੇ ਦੱਸਿਆ ਵੀ ਬੱਕਰੀਆਂ ਚਾਰਨ ਵਾਲਾ ਬਹੁਤ ਭਲਾ, ਭਾਵੇਂ ਬੱਕਰੀਆਂ ਚਾਰਦਾ ਪਰ ਆਇਆਂ ਗਿਆਂ ਦੀ ਸੇਵਾ ਬੜੀ ਕਰਦਾ, ਸਾਧੂ ਸੰਤਾਂ ਦੀ ਦਇਆ ਵਾਲਾ। ਜੇ ਇਹ ਰਾਜਾ ਬਣ ਜੇ ਕਦੇ ਵੀ ਕਿਸੇ ਨੂੰ ਪਰੇਸ਼ਾਨ ਨਹੀਂ ਕਰੇਗਾ।
ਫਿਰ ਸਾਰਿਆਂ ਨੇ ਰਲ ਮਿਲ ਕੇ ਉਹਨੂੰ ਰਾਜਾ ਚੁਣ ਲਿਆ। ਦੇਖੋ ਰਾਜਾ ਬਣ ਗਿਆ। ਜੇ ਮਹਾਰਾਜ ਚਾਹੁਣ ਮੰਗਤਿਆਂ ਨੂੰ ਰਾਜਾ ਬਣਾ ਦਿੰਦੇ ਆ, ਉਹਨਾਂ ਤੋਂ ਰਾਜ ਕਰਾਉਂਦੇ ਆ। ਅਖਲ ਮੂਰਖ ਕੀ ਪੰਡਤ ਕਰਬੋ, ਪੰਡਿਤ ਤੇ ਮੁਗਧਾਰੀ। ਜੇ ਗੁਰੂ ਪਾਤਸ਼ਾਹ ਜੀ ਚਾਹੁਣ ਮੂਰਖ ਨੂੰ ਵਿਦਵਾਨ ਤੇ ਵਿਦਵਾਨ ਨੂੰ ਮੂਰਖ ਵੀ ਬਣਾ ਸਕਦੇ ਆ। ਏਡੀ ਕਲਾ ਵਰਤ ਜਾਂਦੀ ਆ। ਹੁਣ ਭਾਈ ਮਰਦਾਨਾ ਜੀ ਨੂੰ ਜਦੋਂ ਸਤਿਗੁਰੂ ਜੀ ਨੇ ਆਖਿਆ ਇਹਨਾਂ ਦੋਨਾਂ ਨੂੰ ਹੀ ਉਪਦੇਸ਼ ਦਿਓ, ਜਲਾਹੇ ਨੂੰ ਵੀ, ਬੱਕਰੀਆਂ ਚਾਰਨ ਵਾਲੇ ਨੂੰ ਵੀ। ਇੱਥੇ ਉਹਨਾਂ ਨੇ ਜਿਹੜੇ ਉਪਦੇਸ਼ ਦਿੱਤੇ ਹਨ ਉਹ ਗੁਰੂ ਦੇ ਸਿਧਾਂਤਾਂ ਤੋਂ ਕੋਈ ਵੀ ਬਾਹਰ ਨਹੀਂ ਹੈ। ਇਹ ਗੱਲ ਯਾਦ ਰੱਖਣਾ ਜੀ, ਕੇਸ ਰੱਖਣ ਵਾਸਤੇ ਕਿਹਾ ਤੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਇਹ ਭਾਈ ਮਰਦਾਨਾ ਜੀ ਨੇ ਸਤਨਾਮ ਦਾ ਜਾਪ ਜਪਣਾ, ਅੰਮ੍ਰਿਤ ਵੇਲਾ ਸੰਭਾਲਣਾ, ਆਇਆਂ ਗਿਆਂ ਦੀ ਸੇਵਾ ਕਰਨੀ, ਸੇਵਾ ਤੇ ਸਿਮਰਨ ਬਾਰੇ ਦੱਸਿਆ। ਤਾਂ ਇਹ ਗੱਲਾਂ ਸਾਰੀਆਂ ਜੋ ਕਹੀਆਂ ਨੇ ਭਾਈ ਮਰਦਾਨਾ ਜੀ ਨੇ, ਇਹ ਉਹ ਉਹੀ ਕਹੀਆਂ ਨੇ ਜੋ ਬਾਬਾ ਜੀ ਉਦਾਸੀਆਂ ਦੌਰਾਨ ਹੋਰਾਂ ਸਿੱਖਾਂ ਨੂੰ, ਸੇਵਕਾਂ ਨੂੰ ਉਪਦੇਸ਼ ਦਿੰਦੇ ਰਹੇ ਆ। ਤੇ ਫਿਰ ਇਹ ਉਪਦੇਸ਼ ਜਿਹਨੇ ਕਮਾ ਲਿਆ ਉਹ ਮੰਗਤੇ ਤੋਂ ਰਾਜਾ ਬਣ ਗਿਆ ਤੇ ਬਣਿਆ ਹੋਇਆ ਬੱਕਰੀਆਂ ਵਾਲਾ। ਹੁਣ ਕਈ ਲੋਕ ਜਿਹੜੇ ਇਹਨੇ ਗੱਲਾਂ ਤੇ ਤਰਕ ਵੀ ਕਰਦੇ ਆ ਵੀ ਇੱਦਾਂ ਨਹੀਂ ਹੋ ਸਕਦਾ। ਇੱਕ ਵਾਰੀ ਕਿਸੇ ਬਾਦਸ਼ਾਹ ਨੇ ਸਤਿਗੁਰ ਦੀ ਬਾਣੀ ਤੇ ਤਰਕ, ਜਦੋਂ ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋਇਆ ਸੀ, ਉਹਨੇ ਗੁਰੂ ਹਰਰਾਏ ਸਾਹਿਬ ਜੀ ਤੋਂ ਮਦਦ ਮੰਗੀ ਸੀ, ਕਿਉਂਕਿ ਮਹਾਰਾਜ ਦੇ ਕੋਲ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਦਵਾਖਾਨਾ ਸੀ ਬਹੁਤ ਵੱਡਾ। ਉਸ ਤੋਂ ਬਾਅਦ ਸ਼ਾਹਜਹਾਂ ਗੁਰੂ ਘਰ ਦੀ ਅਜ਼ਮਤ ਨੂੰ ਮੰਨਣ ਲੱਗ ਗਿਆ ਸੀ, ਗੁਰਬਾਣੀ ਨੂੰ ਸੁਣਨ ਲੱਗ ਪਿਆ ਸੀ। ਕਹਿੰਦੇ ਇੱਕ ਦਿਨ ਜਦੋਂ ਸ਼ਾਹਜਹਾਂ ਨੇ ਗੁਰਬਾਣੀ ਦੇ ਵਿੱਚ ਇਹ ਸੁਣਿਆ, ਨਦਰੇ ਉਪਠੀ ਜੇ ਕਰੇ ਸੁਲਤਾਨ ਕਾਹੂ ਕਰਾਈਦਾ, ਜਿਹਦੇ ਅਰਥ ਸੀ ਵੀ ਜੇ ਵਾਹਿਗੁਰੂ ਕਰੋਪ ਦ੍ਰਿਸ਼ਟੀ ਧਾਰ ਲਵੇ, ਦੁਨੀਆ ਦੇ ਜਿਹੜੇ ਰਾਜੇ ਹੁੰਦੇ ਨੇ ਉਹਨਾਂ ਤੇ ਗੁੱਸੇ ਦੀ ਨਜ਼ਰ ਕਰੇ, ਉਹਨਾਂ ਨੂੰ ਕੱਖੋਂ ਹੌਲੇ ਕਰ ਦਿੰਦਾ ਆ, ਘਾਹ ਦੇ ਤੀਲੇ ਵਾਂਗ ਕਰ ਦਿੰਦਾ, ਭਾਵੇਂ ਜਿੱਥੇ ਮਰਜ਼ੀ ਚਲੇ ਜਾਣ, ਫਿਰ ਉਹਨਾਂ ਨੂੰ ਖੈਰ ਨਹੀਂ ਮਿਲਦੀ। ਹੁਣ ਸ਼ਾਹਜਹਾਂ ਨੇ ਜਦੋਂ ਇਹ ਪੰਕਤੀ ਸੁਣੀ ਆ ਤੇ ਗੁਰਮੁਖ ਪਿਆਰਿਓ ਕਹਿਣ ਲੱਗਾ, ਮੈਂ ਨਹੀਂ ਇਹ ਗੱਲ ਨੂੰ ਮੰਨਦਾ, ਇੱਦਾਂ ਨਹੀਂ ਹੋ ਸਕਦਾ। ਇੱਕ ਰਾਜਾ ਹੋਵੇ ਤੇ ਉਹਨੂੰ ਖਾਣ ਵਾਸਤੇ ਕੁਝ ਵੀ ਨਾ ਮਿਲੇ ਤੇ ਉਹਦੇ ਤੇ ਇੰਨੇ ਮਾੜੇ ਦਿਨ ਆ ਜਾਣਗੇ। ਸ਼ਾਹਜਹਾਂ ਕਹਿੰਦਾ ਮੈਂ ਨਹੀਂ ਇਹਨਾਂ ਗੱਲਾਂ ਨੂੰ ਸਵੀਕਾਰ ਕਰਦਾ, ਐਵੇਂ ਕਿਵੇਂ ਹੋ ਜਾਊਗਾ, ਐਡਾ ਵੱਡਾ ਰਾਜਾ ਹੋਵੇ ਉਹਨੂੰ ਖਾਣ ਨੂੰ ਭਿੱਖਿਆ ਵੀ ਨਾ ਮਿਲੇ, ਹੱਦ ਹੋ ਗਈ। ਕਹਿੰਦੇ ਖਬਰ ਜਦੋਂ ਇਹ ਗੁਰੂ ਹਰਰਾਏ ਸਾਹਿਬ ਜੀ ਤੱਕ ਪਹੁੰਚ ਗਈ ਆ, ਸਿੱਖ ਦੱਸਦੇ ਨੇ ਮਹਾਰਾਜ ਜਿਹੜਾ ਸ਼ਾਹਜਹਾਂ ਉਹ ਕਹਿੰਦਾ ਮੈਂ ਗੁਰਬਾਣੀ ਦੀ ਪੰਕਤੀ ਨੂੰ ਨਹੀਂ ਮੰਨਦਾ, ਇੱਕ ਸੁਲਤਾਨ ਨੂੰ, ਰਾਜੇ ਨੂੰ ਕਿਵੇਂ ਹੋ ਸਕਦਾ ਵੀ ਘਾਹ ਦੇ ਤੀਲੇ ਵਾਂਗ ਕਰ ਦੇਵੇ, ਰੱਬ ਤੇ ਖਾਣ ਨੂੰ ਕੁਝ ਨਾ ਮਿਲੇ। ਤੇ ਸਤਿਗੁਰ ਜੀ ਉਹ ਇਹ ਕਹਿ ਰਿਹਾ ਸੀ ਕਿ ਰੋਟੀ ਤਾਂ ਭਿਖਾਰੀਆਂ ਨੂੰ ਵੀ ਮਿਲਦੀ ਆ, ਗਰੀਬ ਤੋਂ ਗਰੀਬ ਬੰਦੇ ਨੂੰ ਵੀ ਮਿਲ ਜਾਂਦੀ ਆ, ਇੱਕ ਰਾਜੇ ਨੂੰ ਰੋਟੀ ਕਿਉਂ ਨਹੀਂ ਮਿਲੇਗੀ? ਹੁਣ ਸ਼ਾਹਜਹਾਂ ਨੇ ਬੜੀ ਤਰਕ ਕੀਤੀ ਆ ਵੀ ਇਹ ਨਹੀਂ ਹੋ ਸਕਦਾ। ਬਾਕੀ ਮੈਂ ਗੱਲਾਂ ਨਾਲ ਸਹਿਮਤ ਆ, ਗੁਰੂ ਘਰ ਦੀ ਜਿਹੜੀ ਮਰਿਆਦਾ ਹੈ, ਪਰ ਇਹ ਪੰਕਤੀ ਜਿਹੜੀ ਆ ਬਾਬਾ ਨਾਨਕ ਜੀ ਦੀ ਸੀ ਵੀ ਇਹ ਮੇਰੀ ਸਮਝ ਤੋਂ ਪਰੇ ਆ।
ਉਸ ਵਕਤ ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ ਸੀ, ਜੈਸੀ ਸੀਮੇ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬਾਣੀ ਸਾਡੀ ਨਹੀਂ, ਇਹ ਬਾਣੀ ਅਕਾਲ ਪੁਰਖ ਪਰਮੇਸ਼ਵਰ ਦੀ ਹੈ। ਜਿਸ ਦੀ ਬਾਣੀ ਆ ਉਹ ਇਹ ਸ਼ਾਹਜਹਾਂ ਰਾਜੇ ਨੂੰ ਜਵਾਬ ਆਪੇ ਹੀ ਦੇ ਦੇਣਗੇ। ਅਕਾਲ ਪੁਰਖ ਸਮਾਂ ਆਵੇਗਾ, ਆਪੇ ਹੀ ਸ਼ਾਹਜਹਾਂ ਸਮਝ ਜਾਵੇਗਾ ਜੋ ਇਹ ਕਹਿ ਰਿਹਾ, ਕਿਉਂਕਿ ਸਮਾਂ ਬਦਲਣ ਤੇ ਵਿੱਚ ਦੇਰ ਨਹੀਂ ਲੱਗਦੀ ਤੇ ਸਮਾਂ ਬਦਲਿਆ ਵੀ। ਫਿਰ ਸ਼ਾਹਜਹਾਂ ਦਾ ਜਿਹੜਾ ਪੁੱਤਰ ਹੈ ਔਰੰਗਜ਼ੇਬ, ਜਦੋਂ ਗੱਦੀ ਤੇ ਬਹਿ ਗਿਆ ਤੇ ਉਹਨੇ ਕੀ ਕੀਤਾ ਆਪਾਂ ਸਾਰੇ ਜਾਣਦੇ ਹੀ ਆ। ਆਪਣੇ ਭਰਾਵਾਂ ਦਾ ਕਤਲ ਕਰਕੇ ਉਹ ਗੱਦੀ ਤੇ ਬਹਿ ਗਿਆ। ਸ਼ਾਹਜਹਾਂ ਦਾ ਪੁੱਤਰ ਸੀ ਔਰੰਗਜ਼ੇਬ, ਸਕੇ ਭਰਾਵਾਂ ਨੂੰ ਜੇਲ੍ਹ 'ਚ ਸੁੱਟਿਆ, ਸਕੀ ਭੈਣ ਨੂੰ ਕਤਲ ਕਰਵਾ ਦਿੱਤਾ, ਆਪਣੇ ਪਿਤਾ ਸ਼ਾਹਜਹਾਂ ਨੂੰ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਕਹਿਣ ਨੂੰ ਤਾਂ ਔਰੰਗਜ਼ੇਬ ਕਹਿੰਦਾ ਸੀ ਮੈਂ ਪੰਜ ਵਕਤ ਨਮਾਜ਼ ਵੀ ਪੜ੍ਹਦਾ, ਤਸਬੀਹ ਵੀ ਫੇਰਦਾ, ਤੇ ਪਰ ਸੰਗਤ ਜੀ ਦੇਖੋ ਕਿੰਨਾ ਦੁਸ਼ਟ ਸੀ, ਕਿੰਨਾ ਪਾਪੀ ਸੀ, ਜਿਹਨੇ ਨਾ ਆਪਦੇ ਭਰਾ ਛੱਡੇ, ਨਾ ਭੈਣ ਛੱਡੀ, ਨਾ ਪਿਓ ਨੂੰ ਛੱਡਿਆ। ਜਿਸ ਪਿਤਾ ਨੇ ਇਹਨੂੰ ਜਨਮ ਦਿੱਤਾ ਉਹਨੂੰ ਵੀ ਜੇਲ੍ਹ ਖਾਨੇ ਵਿੱਚ ਬੰਦ ਕਰ ਦਿੱਤਾ। ਤੇ ਗੁਰਮੁਖ ਪਿਆਰਿਓ, ਕਹਿੰਦੇ ਜਦੋਂ ਔਰੰਗਜ਼ੇਬ ਨੇ ਸਾਰਿਆਂ ਨੂੰ ਹੁਕਮ ਦਿੱਤਾ ਵੀ ਮੇਰੇ ਭਰਾਵਾਂ ਨੂੰ, ਮੇਰੇ ਪਿਤਾ ਨੂੰ ਪਾਣੀ ਦੀ ਇੱਕ ਵੀ ਬੂੰਦ ਨਹੀਂ ਪੁੱਛੀ ਨਹੀਂ ਤੇ ਨਾ ਕੋਈ ਪਿਲਾਏਗਾ। ਜੇ ਕਿਸੇ ਨੇ ਗਲਤੀ ਦੇ ਨਾਲ ਉਹਨੂੰ ਪਾਣੀ ਦੀ ਇੱਕ ਬੂੰਦ ਵੀ ਦਿੱਤੀ ਤਾਂ ਉਹਨੂੰ ਮੈਂ ਮੌਤ ਦੇ ਘਾਟ ਉਤਾਰ ਦੇਵਾਂਗਾ। ਹੁਣ ਡਰਦੇ ਸੀ ਸਾਰੇ, ਔਰੰਗਜ਼ੇਬ ਦਾ ਹੁਕਮ ਕਮਾਉਂਦੇ ਸੀ। ਤਾਂ ਉਸ ਵਕਤ ਕੀ ਹੁੰਦਾ ਸੀ, ਜਦੋਂ ਇੱਕ ਘੜਾ ਪਾਣੀ ਦਾ ਰੱਖ ਦਿੱਤਾ ਜਾਂਦਾ ਸੀ ਗਰਮੀ ਦੇ ਵਿੱਚ, ਤੇ ਉਹ ਸਾਰੇ ਦਿਨ ਦੇ ਵਿੱਚ ਲੱਗ ਜਾਂਦਾ ਹੈ ਤੇ ਉਹਨੇ ਹੋਰ ਪਾਣੀ ਮੰਗਣਾ। ਸ਼ਾਹਜਹਾਂ ਨੇ ਵੀ ਮੈਨੂੰ ਪਾਣੀ ਦੇ ਦਿਓ ਦੋ ਪੀਣ ਵਾਸਤੇ, ਤੇ ਕਹਿਣਾ ਅੱਜ ਦਾ ਪਾਣੀ ਤੇਰਾ ਖਤਮ ਆ, ਹੁਣ ਨਹੀਂ ਤੈਨੂੰ ਪਾਣੀ ਮਿਲੇਗਾ। ਤੇ ਜੇ ਔਰੰਗਜ਼ੇਬ ਨੇ ਜਿਹੜੇ ਰੱਖੇ ਹੋਏ ਸੀ ਅਹਿਲਕਾਰ ਸਿਪਾਹੀ, ਹੁਣ ਉਹ ਸ਼ਾਹਜਹਾਂ ਨੂੰ ਨਾ ਪਾਣੀ ਦਿੰਦੇ ਆ, ਨਾ ਉਹਦੇ ਭਰਾਵਾਂ ਨੂੰ ਪਾਣੀ ਦਿੰਦੇ ਆ। ਦੇਖੋ ਪਰਮੇਸ਼ਵਰ ਨੇ ਸੱਚ ਕਰਕੇ ਦਿਖਾਇਆ, ਜੋ ਗੁਰਬਾਣੀ ਵਿੱਚ ਲਿਖਿਆ ਉਹ ਤਾਂ ਸੱਚ ਆ, ਆਪਾਂ ਯਕੀਨ ਕਰੀਏ ਨਾ ਕਰੀਏ। ਫਿਰ ਸ਼ਾਹਜਹਾਂ ਨੂੰ ਉਹ ਦਿਨ ਚੇਤੇ ਆਉਂਦੇ ਆ ਜਦੋਂ ਰਾਜ ਸੀ, ਠਾਠ ਬਾਠ ਦੇ ਨਾਲ ਰਹਿੰਦਾ ਸੀ, ਸਿਪਾਹੀ ਹੁੰਦੇ ਸੀ, ਕਚਹਿਰੀ ਲੱਗਦੀ ਸੀ, ਹੱਥ ਜੋੜ ਕੇ ਖੜ੍ਹ ਜਾਂਦੇ ਸੀ, ਨੌਕਰ ਚਾਕਰ ਦੱਸੋ ਜਾਂ ਆਪਣਾ ਕੀ ਹੁਕਮ ਆ, ਅੱਜ ਪੀਣ ਨੂੰ ਪਾਣੀ ਵੀ ਨਹੀਂ ਕੋਈ ਦੇ ਰਿਹਾ। ਨਦਰ ਉਹ ਭੱਠੀ ਜੇ ਕਰੇ ਸੁਲਤਾਨਾ, ਕਾਹੋ ਕਰਾਈਦਾ ਦਰ ਮੰਗਣ ਭਿੱਖ ਨਾ ਪਾਈਦਾ। ਇੱਕ ਸੁਲਤਾਨ ਨੂੰ, ਇੱਕ ਰਾਜੇ ਨੂੰ ਜੇ ਰੱਬ ਚਾਵੇ ਘਾਹ ਦੇ ਤੀਲੇ ਵਾਂਗ ਕਰ ਸਕਦਾ, ਮੰਗਣ ਤੇ ਭਿੱਖਿਆ ਵੀ ਨਹੀਂ ਮਿਲਦੀ। ਪਤਾ ਲੱਗ ਗਿਆ, ਸੱਚ ਕਹਿੰਦੇ ਆ ਬਾਬੇ ਦੀ ਬਾਣੀ। ਸ਼ਾਹਜਹਾਂ ਜਿਹੜਾ ਤਰਕ ਕਰਦਾ ਸੀ, ਕਹਿੰਦਾ ਸੀ ਮੈਂ ਨਹੀਂ ਸੀ ਮੰਨਦਾ, ਤੇ ਮੰਨਣਾ ਪਿਆ। ਸੰਗਤ ਜੀ ਇਹ ਤਾਂ ਗੱਲ ਆ, ਪਰਮਾਤਮਾ ਨੂੰ ਬਾਣੀ ਨੂੰ ਬਾਣੀ ਕਰਕੇ ਆਪਾਂ ਮੰਨਦੇ ਨਹੀਂ, ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰਾਂ ਕਰਕੇ, ਪੈਸੇ ਨੂੰ ਪੈਸਾ ਕਰਕੇ, ਚੀਜ਼ਾਂ ਨੂੰ ਚੀਜ਼ਾਂ ਕਰਕੇ ਕਰਕੇ ਮੰਨੀ ਜਾਂਦੇ ਆ। ਯਾਦ ਰੱਖਣਾ ਜੀ, ਨਦਰਿਓ ਭੱਠੀ ਜੇ ਕਰੇ ਸੁਲਤਾਨਾ, ਕਾਹੋ ਕਰਾਈਦਾ ਦਰ ਮੰਗਣ ਭਿੱਖ ਨਾ ਪਾਈਦਾ। ਸ਼ਾਹਜਹਾਂ ਨੇ ਇੱਕ ਦਿਨ ਸਿਪਾਹੀਆਂ ਨੂੰ ਆਖ ਦਿੱਤਾ ਸੀ ਵੀ ਮੈਂ ਤਾਂ ਰਾਜਾ ਹਾਂ, ਤੇ ਜਿਹੜੇ ਜੇਲ੍ਹ ਦੇ ਬਾਹਰ ਖੜੇ ਹੋਏ ਸਿਪਾਹੀ ਸੀ ਵੀ ਮੈਨੂੰ ਪਾਣੀ ਦਿਓ, ਪਾਣੀ ਤਾਂ ਪਿਲਾ ਦਿਓ। ਸਿਪਾਹੀਆਂ ਨੇ ਪਤਾ ਕੀ ਆਖਿਆ ਸੀ? ਨਹੀਂ, ਇਸ ਵਕਤ ਹਿੰਦੁਸਤਾਨ ਦਾ ਰਾਜਾ ਸ਼ਾਹਜਹਾਂ ਨਹੀਂ, ਤੇਰਾ ਪੁੱਤਰ ਔਰੰਗਜ਼ੇਬ ਹੈ, ਤੇ ਸਖਤ ਹੁਕਮ ਆ ਵੀ ਤੈਨੂੰ ਪਾਣੀ ਨਹੀਂ ਦੇਣਾ, ਨਹੀਂ ਤਾਂ ਤਾਂ ਸਾਨੂੰ ਫਾਂਸੀ ਸਜ਼ਾ ਹੋਊਗੀ, ਸਾਨੂੰ ਆਪਣੀ ਜਾਨ ਪਿਆਰੀ ਆ।
ਅਸੀਂ ਨਹੀਂ ਤੈਨੂੰ ਪਾਣੀ ਦੇ ਸਕਦੇ। ਕਹਿੰਦੇ ਉਦੋਂ ਸ਼ਾਹਜਹਾਂ ਨੇ ਸਿਪਾਹੀਆਂ ਨੂੰ ਕਿਹਾ ਸੀ, ਮੈਨੂੰ ਇੱਕ ਕਾਗਜ਼ ਕਲਮ ਤੇ ਦਵੋ, ਦਵਾ ਤੇ ਦਿਓ, ਪਾਣੀ ਨਹੀਂ ਦੇਣਾ, ਮੈਂ ਆਪਦੇ ਪੁੱਤਰ ਨੂੰ ਚਿੱਠੀ ਲਿਖਣੀ ਚਾਹੁੰਦਾ ਹਾਂ। ਸਿਪਾਹੀਆਂ ਨੇ ਉਹਨੂੰ ਕਾਗਜ਼ ਕਲਮ ਤੇ ਦਵਾਤ ਦਿੱਤੀ ਆ ਤੇ ਉਹਦੇ ਆਪਦੇ ਪੁੱਤਰ ਔਰੰਗਜ਼ੇਬ ਨੂੰ ਚਿੱਠੀ ਲਿਖੀ। ਕਹਿੰਦਾ, ਇਹ ਔਰੰਗਜ਼ੇਬ, ਤੂੰ ਮੇਰਾ ਪੁੱਤਰ ਹੈ, ਪਰ ਤੇਰੇ ਨਾਲੋਂ ਇਸ ਦੇਸ਼ ਦੇ ਵਿੱਚ ਹਿੰਦੂ ਚੰਗੇ ਆ, ਜਿਹੜੇ ਆਪਣੇ ਮਰੇ ਹੋਏ ਪਿਤਾ ਨੂੰ ਪੂਜਦੇ ਆ। ਤੂੰ ਜਿਉਂਦਿਆਂ ਨੂੰ ਪਾਣੀ ਨਹੀਂ ਪੁੱਛਦਾ, ਉਹ ਮਰਿਆਂ ਨੂੰ ਪਾਣੀ ਤਾਂ ਦਿੰਦੇ ਆ। ਇਸ ਕਰਕੇ ਮੈਂ ਤੈਨੂੰ ਪਾਣੀ ਮੰਗਿਆ ਸੀ ਪੀਣ ਵਾਸਤੇ। ਜਦੋਂ ਚਿੱਠੀ ਪਹੁੰਚੀ ਔਰੰਗਜ਼ੇਬ ਦੇ ਕੋਲ, ਕਹਿੰਦਾ ਤੂੰ ਬਹੁਤ ਮੂਰਖ ਹੈ। ਆਪਣੇ ਪਿਤਾ ਨੂੰ ਆਖਿਆ ਤੂੰ ਮੂਰਖ ਹੈ। ਕਹਿੰਦਾ ਕਿਉਂਕਿ ਜਦੋਂ ਤੈਨੂੰ ਸਿਪਾਹੀਆਂ ਨੇ ਇਹ ਕਲਮ ਤੇ ਦਵਾ ਦਿੱਤੀ ਆ, ਉਹ ਜਿਹੜੀ ਸਿਪਾਹੀ ਸੀ ਤਿਉ ਉਹ ਪੀ ਕੇ ਆਪਸ ਦੀ ਪਿਆਸ ਬੁਝਾਉਣੀ ਸੀ, ਮੈਨੂੰ ਚਿੱਠੀ ਲਿਖਣ ਦੀ ਬਜਾਏ, ਕਿਉਂਕਿ ਮਰਨ ਤੋਂ ਪਹਿਲਾਂ ਮੈਂ ਤੈਨੂੰ ਪਾਣੀ ਨਸੀਬ ਨਹੀਂ ਹੋਣ ਦੇਣਾ, ਹੁਣ ਨਹੀਂ ਤੈਨੂੰ ਪਾਣੀ ਦੇਣਾ। ਸੋ ਇਸ ਤਰ੍ਹਾਂ ਉੱਥੇ ਜਿਹੜੀ ਇਹ ਗੱਲ ਵਾਪਰੀ ਆ। ਹੁਣ ਸੰਗਤ ਜੀ, ਗੁਰਬਾਣੀ ਦੇ ਫਰਮਾਨ ਸੱਚੇ ਹੁੰਦੇ ਆ। ਜਿਹੜੇ ਆਗਰੇ ਦੇ ਕਿਲ੍ਹੇ ਦੀ ਕਾਲ ਕੋਠੜੀ ਵਿੱਚ ਸ਼ਾਹਜਹਾਂ ਨੂੰ ਬੰਦ ਕੀਤਾ, ਤਾਂ ਉਹਦੀ ਜਿਹੜੀ ਕੰਧ ਸੀ ਕਿਲ੍ਹੇ ਦੀ, ਉਹਦੇ ਵਿੱਚ ਕੀ ਸੀ? ਜਦੋਂ ਵਰਖਾ ਹੁੰਦੀ ਸੀ, ਸੈੱਲ ਪੈਦਾ ਹੁੰਦੀ ਸੀ, ਤੇ ਜਿੱਥੇ ਸੈੱਲ ਹੋਵੇ ਉੱਥੇ ਕਈ ਵਾਰੀ ਘਾਹ ਵੀ ਉੱਗ ਪੈਂਦੀ ਹੈ। ਫਿਰ ਉਹਨੇ ਉਹ ਘਾਹ ਦਾ ਤੀਲਾ ਤੋੜ ਕੇ ਖਾਧਾ ਸੀ। ਸੰਗਤ ਜੀ, ਜਦੋਂ ਉਹਨੇ ਘਾਹ ਆਪਣੇ ਮੂੰਹ ਦੇ ਵਿੱਚ ਪਾਈ ਨਾ, ਉਦੋਂ ਉਹਨੂੰ ਗੁਰਬਾਣੀ ਦਾ ਬਚਨ ਯਾਦ ਆਇਆ, ਕਿਵੇਂ ਪਰਮਾਤਮਾ ਚਾਵੇ ਸੁਲਤਾਨ ਨੂੰ ਘਾਹ ਖਾਣ ਲਾ ਦਿੰਦਾ। ਸ਼ਾਹਜਹਾਂ ਸੋਚਦਾ ਮੈਂ ਤਾਂ ਗੁਰਬਾਣੀ ਤੇ ਤਰਕ ਕੀਤੀ ਆ, ਪਰ ਗੁਰਬਾਣੀ ਤਾਂ ਸੱਚ ਹੋ ਗਈ ਆ, ਕਿਉਂਕਿ ਗੁਰਬਾਣੀ ਜਿਹੜੀ ਇਸ ਜੱਗ ਮੈਂ ਚਾਨਣ ਵੱਡੇ ਵੱਡੇ ਉਮਰਾਤ ਬਾਦਸ਼ਾਹ ਆਉਂਦੇ ਆ, ਇੱਥੇ ਵੱਡੀਆਂ ਵੱਡੀਆਂ ਹਸਤੀਆਂ ਮਿਟਾਈਆਂ ਗਈਆਂ ਨੇ, ਮੌਤ ਵਾਲੇ ਘਾਟ ਤੋਂ ਲੰਘਾਈਆਂ ਗਈਆਂ ਨੇ। ਐਸੀ ਵੱਡੀ ਤੁਸਾਂ ਦੀ ਤਦਾਦ ਕੋਈ ਨਾ ਤੇਰੀ ਘੜਿਆ ਮਿੱਟੀ ਦੀਆਂ ਮਨਿਆਦ ਕੋਈ ਨਾ, ਤਾਂ ਆਪਾਂ ਤਾਂ ਹਰ ਰੋਜ਼ ਹੀ ਘਟ ਰਹੇ ਆ, ਸਵਾਸ ਘਟ ਰਹੇ ਆ। ਜਿਵੇਂ ਘੜੇ 'ਚ ਪਾਣੀ ਪਾਇਆ ਸਿੰਮਦਾ ਜਾਵੇ, ਸਾਡੇ ਵਿੱਚੋਂ ਸਵਾਸ ਸਿੰਮ ਰਹੇ ਆ। ਕਹਿੰਦਾ ਦੇਖੋ, ਮੈਂ ਪਹਿਲਾਂ ਹਿੰਦੁਸਤਾਨ ਦਾ ਬਾਦਸ਼ਾਹ ਹੁੰਦਾ ਸੀ, ਅੱਜ ਮੈਨੂੰ ਘਾਹ ਖਾਣੀ ਪਈ, ਕਿਉਂਕਿ ਖਾਣ ਨੂੰ ਕੋਈ ਨਸੀਬ ਨਹੀਂ ਸੀ ਹੁੰਦਾ। ਭੁੱਖ ਵੀ ਇੱਕ ਬਹੁਤ ਵੱਡਾ ਦੁੱਖ ਹੈ, ਇੱਕ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਜਦੋਂ ਕਿਸੇ ਨਾਲ ਵਿਛੋੜਾ ਹੋ ਜੇ, ਕਿਸੇ ਨਾਲ ਜਿਹਦੇ ਨਾਲ ਮੋਹ ਹੋਵੇ, ਉਹ ਵੀ ਦੁੱਖ ਹੁੰਦਾ, ਤੇ ਭੁੱਖ ਵੀ ਇੱਕ ਬਹੁਤ ਵੱਡਾ ਦੁੱਖ ਹੁੰਦਾ। ਗੁਰਬਾਣੀ ਨੇ ਇਹਨਾਂ ਗੱਲਾਂ ਤੇ ਮੋਹਰ ਲਾਈ ਆ, ਤਾਂ ਇਹਨਾਂ ਗੱਲਾਂ ਨੂੰ ਸਾਨੂੰ ਸਮਝਾਉਣਾ ਚਾਹੀਦਾ। ਗੁਰਬਾਣੀ 'ਚ ਜੋ ਲਿਖਿਆ ਉਹ ਸੱਚ ਹੈ। ਸਾਨੂੰ ਗੁਰਬਾਣੀ ਪੜ੍ਹਨੀ ਵੀ ਚਾਹੀਦੀ ਆ, ਗੁਰਬਾਣੀ ਅਨੁਸਾਰ ਆਪ ਦਾ ਜੀਵਨ ਜਿਹੜਾ ਬਣਾਉਣਾ ਚਾਹੀਦਾ। ਭਾਈ ਮਰਦਾਨਾ ਜੀ ਨੇ ਉਹ ਆਜੜੀ ਨੂੰ ਆਪਣਾ ਉਪਦੇਸ਼ ਦਿੱਤਾ, ਸਿੱਖ ਬਣਾ ਲਿਆ। ਉਹ ਜਲਾਹੇ ਨੂੰ ਉਪਦੇਸ਼ ਦਿੱਤਾ ਤੇ ਉਹਦੀ ਮਨੋਕਾਮਨਾ ਪੂਰੀ ਕਰ ਦਿੱਤੀ। ਗੁਰਮੁਖੋ, ਜਿਹੜੇ ਜਿਨ੍ਹਾਂ ਨੇ ਵੀ ਬਚਨ ਕਮਾਏ ਉਹਨਾਂ ਨੂੰ ਸੁੱਖ ਮਿਲ ਗਿਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।